ਲਾਈਨ ਪਾਰ ਇਲਾਕੇ ਨੂੰ ਸ਼ਹਿਰ ਨਾਲ ਜੋੜਦੇ ਜਿਹੜੇ ਆ ਤਿੰਨ ਜਿਹੜੇ ਫਾਟਕ ਹੈਗੇ ਨੇ, ਉਹਨਾਂ ਦੇ ਮੁੱਦੇ ਤੇ ਆਵਾਜ਼ ਕਈ ਪਹਿਲਾਂ ਸੰਸਥਾਵਾਂ ਚੱਕਦੀਆਂ ਰਹੀਆਂ, ਪਰ ਉਹ ਵਿੱਚੇ ਪ੍ਰੋਜੈਕਟ ਪਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਹੀ ਵੱਡਾ ਮਸਲਾ ਸਾਡੇ ਸ਼ਹਿਰ ਦਾ। ਤਾਂ ਮੈਂ ਇੱਕ ਗੱਲ ਤੇ ਹੈਰਾਨ ਵੀ ਹਾਂ ਕਿ ਅੱਜ ਬੀਜੇਪੀ ਨੂੰ ਮੈਨੂੰ ਲੱਗਦਾ 53,000 ਵੋਟਾਂ ਪਈਆਂ ਇਸ ਵਾਰੀ। ਉਹ ਮੈਂ ਕਿਉਂ ਜ਼ਿਕਰ ਕਰ ਰਿਹਾ, ਉਹ ਵੀ ਦੱਸਦਾ। ਇਸ ਤੋਂ ਪਹਿਲਾਂ ਸੁਨੀਲ ਕੁਮਾਰ ਜਾਖੜ ਜੀ ਪ੍ਰਧਾਨ ਸੀਗੇ ਪੰਜਾਬ ਕਾਂਗਰਸ ਦੇ। ਹੁਣ ਸੁਨੀਲ ਜਾਖੜ ਜੀ ਪ੍ਰਧਾਨ ਹੈਗੇ ਆ ਬੀਜੇਪੀ ਦੇ, ਭਾਰਤੀ ਜਨਤਾ ਪਾਰਟੀ ਦੇ। ਜਿੰਨੇ ਰੇਲਵੇ ਕ੍ਰੋਸਿੰਗ ਹੈ, ਉਹ ਜ਼ਿਆਦਾ ਰੇਲਵੇ ਦੇ ਅੰਡਰ ਹੀ ਹੈ। ਸਾਡੇ ਤਿੰਨ ਜਿਹੜੇ ਰੇਲਵੇ ਕ੍ਰੋਸਿੰਗਸ ਹੈ, ਚਾਹੇ ਸੀਤੋ ਵਾਲਾ ਲੈ ਲਓ, ਚਾਹੇ ਠਾਕਰਵਾਦੀ ਵਾਲਾ ਹੋਵੇ ਤੇ ਚਾਹੇ ਉਹ ਗੰਗਾ ਨਗਰ ਰੋਡ ਵਾਲਾ ਹੋਵੇ। ਇਹ ਤਿੰਨਾਂ ਦੇ ਮੈਨੂੰ ਲੱਗਦਾ ਜਦੋਂ ਵੀ ਟ੍ਰੇਨ ਆਉਣੀ, ਕਿਉਂਕਿ ਟ੍ਰੇਨਾਂ ਸਾਰੀ ਦਿਹਾੜੀ ਲੰਘਦੀਆਂ, ਇਹ 10-15 ਮਿੰਟ ਖੁੱਲਦੇ ਆ, ਘੰਟਾ ਬੰਦ ਰਹਿੰਦੇ ਆ, ਫਿਰ 10 ਮਿੰਟ ਖੁੱਲਦੇ ਆ, ਘੰਟਾ ਬੰਦ ਰਹਿੰਦੇ ਆ।
ਬਿਲਕੁਲ ਜੀ, ਬਿਲਕੁਲ।
ਤਾਂ ਸਾਡੇ ਲੋਕ ਇੰਨੇ ਖੱਜਲ ਹੁੰਦੇ ਆ ਕਿ ਬਹੁਤ ਤਕਲੀਫ ਹੁੰਦੀ ਹੈ। ਇੱਥੇ ਤੱਕ ਕਿ ਪਿਛਲੇ ਦਿਨ ਮੈਂ ਸੁਣਿਆ ਸੀ ਕਿ ਕੋਈ ਐਂਬੂਲੈਂਸ ਵੀ ਉੱਥੇ ਫਾਟਕ ਤੇ ਜਿਹੜੀ ਟ੍ਰੈਫਿਕ 'ਚ ਫਸ ਗਈ ਸੀ, ਤਾਂ ਉੱਥੇ ਵੀ ਪ੍ਰੋਬਲਮ ਆਈ।
ਐਂਬੂਲੈਂਸ ਫਸ ਗਈ ਸੀ।
ਤਾਂ ਬਹੁਤ ਮਾੜੇ ਹਾਲਾਤ ਹੈ। ਮੈਂ ਆਪਣੇ ਵੱਲੋਂ ਸੀਐਮ ਸਾਹਿਬ ਨੂੰ ਲਿਖਿਆ ਵੀ ਸੀ, ਮੈਂ ਨਿੱਜੀ ਤੌਰ ਤੇ ਉਹਨਾਂ ਦੇ ਓਐਸਡੀ ਸਾਹਿਬ ਨਾਲ ਚਰਚਾ ਵੀ ਕੀਤੀ ਸੀ। ਮੈਂ ਸਾਰੇ ਰਿਟਨ ਦੇ ਵਿੱਚ ਜਿੰਨੇ ਕੰਮ ਸੀ ਉਹ ਸਾਰੇ ਦੇ ਕੇ ਆਇਆ ਸੀ ਕਿ ਸਾਡੇ ਆ ਤਿੰਨ ਫਲਾਈਓਵਰਸ ਹੈ, ਜੇ ਆਪਾਂ ਸਰਕਾਰ ਵੱਲੋਂ ਤਿੰਨ ਨਹੀਂ, ਚਲੋ ਕੋਈ ਇਹ ਅੰਡਰਪਾਸ ਬਣਾ ਲਈਏ ਜਾਂ ਓਵਰਬ੍ਰਿਜ ਬਣਾ ਲਈਏ ਲੋਕਾਂ ਦੀ ਸਹਿਮਤੀ ਦੇ ਨਾਲ, ਕਿ ਕਿਸੇ ਦੀ ਦੁਕਾਨਦਾਰੀ ਵੀ ਖਰਾਬ ਨਾ ਹੋਵੇ, ਕੋਈ ਲੋਕਾਂ ਦਾ ਨੁਕਸਾਨ ਵੀ ਨਾ ਹੋਵੇ।
ਜੀ ਜੀ
ਜੇ ਅੰਡਰ ਬਣ ਸਕਦਾ ਅੰਡਰਪਾਸ ਬਣਾ ਲਈਏ, ਓਵਰ ਬਣ ਸਕਦਾ ਓਵਰਬ੍ਰਿਜ ਬਣਾ ਲਈਏ। ਤਾਂ ਮੈਂ ਆਪਦੇ ਵੱਲੋਂ ਬੇਨਤੀ ਕੀਤੀ, ਉਹਦਾ ਜਵਾਬ ਵੀ ਆਇਆ ਸੀ, ਉਹ ਚਿੱਠੀ ਮੇਰੇ ਆਫਿਸ ਪਈ ਹੈ, ਮੈਂ ਤੁਹਾਨੂੰ ਦਿਖਾਵਾਂਗਾ। ਤਾਂ ਸੀਐਮ ਆਫਿਸ ਨੇ ਕਹਿੰਦੇ ਕਿ ਸੰਬੰਧਿਤ ਡਿਪਾਰਟਮੈਂਟਸ ਨੂੰ ਲਿਖਤਾ ਕਿ ਉਹਦੀ ਰਿਪੋਰਟ ਤਿਆਰ ਕਰਕੇ ਭੇਜੋ। ਪਰ ਉਸ ਤੋਂ ਬਾਅਦ ਉਹ ਤੁਹਾਨੂੰ ਵੀ ਪਤਾ ਜਿਹੋ ਜਿਹੇ ਹਾਲਾਤ ਬਣੇ, ਉਹ ਮਾਮਲਾ ਜਿੱਥੇ ਸੀ ਉੱਥੇ ਰਹਿ ਗਿਆ। ਪਰ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੁੰਦਾ ਹੈ ਕਿ ਸਾਡੇ ਸ਼ਹਿਰ ਨੇ ਬਹੁਤ ਵੱਡੇ ਲੀਡਰਸ ਪੈਦਾ ਕੀਤੇ ਆ। ਚਲੋ ਅਸੀਂ ਤਾਂ ਨਵੇਂ ਹਾਂ, ਪਰ ਜਾਖੜ ਪਰਿਵਾਰ ਇੱਕ ਬਹੁਤ ਵੱਡਾ ਨਾਮ ਹੈ ਰਾਜਨੀਤੀ ਦੇ ਵਿੱਚ, ਤੇ ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੈ। ਜੇ ਰੇਲਵੇ ਸਟੇਸ਼ਨ ਨੂੰ ਅਪਗ੍ਰੇਡ ਕਰਨ ਦਾ ਕੰਮ ਆਇਆ ਤਾਂ ਰਿਬਨ ਕੱਟਣ ਵਾਸਤੇ ਸਭ ਤੋਂ ਅੱਗੇ ਸੀਗੇ, ਅਸੀਂ ਕਰਾਇਆ। ਪਰ ਜਿਹੜੀ ਚੀਜ਼ ਸਭ ਤੋਂ ਜ਼ਰੂਰਤਮੰਦ ਹੈ, ਉਹ ਇਹ ਤਿੰਨ ਰੇਲਵੇ ਕ੍ਰਾਸਿੰਗਸ ਦੀ ਜਗ੍ਹਾ ਤੇ ਅੰਡਰਪਾਸ ਜਾਂ ਓਵਰਪਾਸ ਜੋ ਵੀ ਆਪਾਂ ਬਣਾ ਸਕਦੇ ਹਾਂ, ਉਹ ਸਾਡੇ ਸ਼ਹਿਰ ਦੀ ਸਭ ਤੋਂ ਵੱਡੀ ਲੋੜ ਹੈ। ਕਿਉਂਕਿ ਤਾਂ ਸਾਡੀ ਜਿਹੜੀ ਦੋਨਾਂ ਏਰੀਆਜ਼ ਦੀ ਕਨੈਕਟੀਵਿਟੀ ਹੈ, ਬਹੁਤ ਵੱਡੀ ਬਿਗੇਸਟ ਪ੍ਰੋਬਲਮ ਹੈ। ਤਾਂ ਇਹਨਾਂ ਨੂੰ ਹੱਲ ਕਰਨਾ ਚਾਹੀਦਾ ਹੈ, ਚਾਹੇ ਪੰਜਾਬ ਸਰਕਾਰ ਹੋਵੇ। ਮੈਂ ਆਪਦੇ ਵੱਲੋਂ ਜਿੰਨੀ ਕੁ ਕੋਸ਼ਿਸ਼ ਕਰ ਸਕਦਾ ਮੈਂ ਕਰ ਰਿਹਾ, ਮੀਡੀਆ ਦੇ ਜ਼ਰੀਏ ਵੀ, ਆਪਣੇ ਨਿੱਜੀ ਲੈਵਲ ਤੇ ਵੀ ਜਿਹੜੇ ਮੇਰੇ ਲਿੰਕਸ ਹੈ, ਮੈਂ ਆਪਣੇ ਵੱਲੋਂ ਕਿਹਾ ਹੈ। ਮੈਂ ਫਿਰ ਬੇਨਤੀ ਕਰਾਂਗਾ, ਜੇ ਮੈਨੂੰ ਮੌਕਾ ਮਿਲਿਆ ਸੀਐਮ ਸਾਹਿਬ ਤੱਕ ਦੁਬਾਰਾ ਉਹਨਾਂ ਨਾਲ ਬੈਠ ਕੇ ਗੱਲ ਕਰਨ ਦਾ, ਤਾਂ ਮੈਂ ਇਹ